ਦੋਸਤੋ, ਜੀਵਨ ਦੇ ਵਿੱਚ ਜਦੋਂ ਸਾਨੂੰ ਸਭ ਕੁਝ ਉਲਝਿਆ ਹੋਇਆ ਤੇ ਮੁਸ਼ਕਿਲ ਜਿਹਾ ਲੱਗਣ ਲੱਗਦਾ ਹੈ, ਤਾਂ ਫਿਰ ਅਕਸਰ ਅਸੀਂ ਰੱਬ ਦੀਆਂ ਯੋਜਨਾਵਾਂ ਤੇ ਸਵਾਲ ਚੁੱਕਦੇ ਹਾਂ ਕਿ ਆਖਿਰਕਾਰ ਮੇਰੇ ਨਾਲ ਹੀ ਅਜਿਹਾ ਕਿਉਂ ਹੋ ਰਿਹਾ ਹੈ। ਇਸ ਬਾਰੇ ਸ਼ਾਇਦ ਅਸੀਂ ਸਭ ਨੇ ਕਦੇ ਨਾ ਕਦੇ ਆਪਣੇ ਜੀਵਨ ਦੇ ਵਿੱਚ ਜ਼ਰੂਰ ਆਪਣੇ ਆਪ ਦੇ ਨਾਲ ਇਹ ਸਵਾਲ ਕੀਤਾ ਹੋਵੇਗਾ ਕਿ ਅਸੀਂ ਕਦੇ ਸੋਚਿਆ ਕਿ ਰੱਬ ਨੇ ਸਾਡੇ ਲਈ ਕੁਝ ਵਧੀਆ ਸੋਚਿਆ ਹੋ ਸਕਦਾ ਹੈ। ਇਸ ਕਹਾਣੀ ਦਾ ਉਦੇਸ਼ ਉਹਨਾਂ ਅਣਦੇਖੇ ਧਾਗਿਆਂ ਨੂੰ ਖੋਲ੍ਹਣਾ ਹੈ ਜਿਹੜੇ ਕਿ ਰੱਬ ਨੇ ਸਾਡੇ ਵਾਸਤੇ ਬੁਣੇ ਹੋਏ ਨੇ। ਜਦੋਂ ਅਸੀਂ ਆਪਣੇ ਆਪ ਨੂੰ ਨਿਰਾਸ਼ਾ ਦੇ ਵਿੱਚ ਪਾਉਂਦੇ ਹਾਂ, ਤਾਂ ਰੱਬ ਦੇ ਇਸ਼ਾਰੇ ਤੇ ਉਸ ਦੀਆਂ ਯੋਜਨਾਵਾਂ ਅਕਸਰ ਸਾਡੀ ਸਮਝ ਤੋਂ ਪਰੇ ਹੁੰਦੀਆਂ ਨੇ। ਇਹ ਕਹਾਣੀ ਇੱਕ ਡੂੰਘੇ ਆਤਮ ਮੰਥਨ ਤੇ ਰੱਬ ਦੀਆਂ ਯੋਜਨਾਵਾਂ ਦੇ ਪਿੱਛੇ ਛੁਪੇ ਰਹੱਸਾਂ ਦੀ ਖੋਜ ਦਾ ਰਸਤਾ ਵਿਖਾਉਂਦੀ ਹੈ। ਸੋ ਇਸ ਪਿਆਰੀ ਜਿਹੀ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ। ਦੋਸਤੋ, ਬਹੁਤ ਸਮਾਂ ਪਹਿਲਾਂ ਹਿਮਾਲਿਆ ਦੀ ਇੱਕ ਛੋਟੀ ਜਿਹੀ ਘਾਟੀ ਦੇ ਵਿੱਚ ਇੱਕ ਗਰੀਬ ਤੇ ਸਧਾਰਨ ਕਿਸਾਨ ਰਹਿੰਦਾ ਸੀ। ਉਸ ਦਾ ਨਾਮ ਨਿਰਮਲ ਸੀ। ਨਿਰਮਲ ਦੇ ਕੋਲ ਸਿਰਫ ਇੱਕ ਛੋਟਾ ਜਿਹਾ ਖੇਤ ਸੀ, ਜੋ ਕਿ ਉਸ ਦਾ ਤੇ ਉਸ ਦੇ ਪਰਿਵਾਰ ਦਾ ਪੇਟ ਭਰਨ ਦੇ ਲਈ ਕਾਫੀ ਨਹੀਂ ਸੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਿਰਮਲ ਨੇ ਆਪਣੀ ਪੂਰੀ ਮਿਹਨਤ ਦੇ ਨਾਲ ਖੇਤ ਦੇ ਵਿੱਚ ਕੰਮ ਕੀਤਾ, ਪਰ ਅਨਾਜ ਦੀ ਪੈਦਾਵਾਰ ਓਨੀ ਨਹੀਂ ਹੋਈ ਜਿੰਨੀ ਉਸਨੇ ਉਮੀਦ ਕੀਤੀ ਸੀ। ਉਸਦੇ ਖੇਤ ਦੇ ਵਿੱਚ ਲਗਾਤਾਰ ਸੋਕਾ ਪੈ ਰਿਹਾ ਸੀ ਤੇ ਫਸਲਾਂ ਮੁਰਝਾ ਰਹੀਆਂ ਸੀ। ਨਿਰਮਲ ਦਿਨ ਰਾਤ ਰੱਬ ਨੂੰ ਅਰਦਾਸ ਕਰਦਾ ਰਹਿੰਦਾ ਕਿ ਹੇ ਰੱਬਾ, ਤੂੰ ਮੇਰੇ ਲਈ ਕੀ ਸੋਚਿਆ? ਕਿਉਂ ਮੈਂ ਹਰ ਵਾਰ ਸੰਘਰਸ਼ ਕਰਦਾ ਰਹਿੰਦਾ? ਕੀ ਮੈਂ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਦੇਖ ਪਾਵਾਂਗਾ ਜਾਂ ਨਹੀਂ? ਨਿਰਮਲ ਇੱਕ ਅਜਿਹਾ ਵਿਅਕਤੀ ਸੀ ਜਿਸ ਨੇ ਜੀਵਨ ਭਰ ਔਖੇ ਹਾਲਾਤਾਂ ਦਾ ਸਾਹਮਣਾ ਕੀਤਾ, ਹਮੇਸ਼ਾ ਮਿਹਨਤ ਕੀਤੀ, ਪਰ ਗਰੀਬੀ ਤੇ ਤੰਗੀ ਨੇ ਉਸ ਦੇ ਪਰਿਵਾਰ ਨੂੰ ਜਕੜ ਕੇ ਰੱਖਿਆ ਹੋਇਆ ਸੀ। ਉਸਨੇ ਛੋਟੇ ਹੁੰਦੇ ਹੀ ਆਪਣੇ ਮਾਤਾ-ਪਿਤਾ ਦੇ ਸੰਘਰਸ਼ ਵੇਖੇ ਸੀ। ਕਦੇ ਫਸਲਾਂ ਬਰਬਾਦ ਹੋ ਜਾਂਦੀਆਂ ਤੇ ਕਦੇ ਮੌਸਮ ਦੀ ਮਾਰ ਦੇ ਨਾਲ ਘਰ ਦੀ ਹਾਲਤ ਖਰਾਬ ਹੋ ਜਾਂਦੀ ਤੇ ਮਨ ਦੇ ਵਿੱਚ ਨਾਲ ਹੀ ਐਸਾ ਕਿਉਂ ਕਰ ਰਿਹਾ ਜਾਂ ਰੱਬ ਮੇਰੇ ਤੋਂ ਕੀ ਚਾਹੁੰਦਾ ਹੈ, ਅਜਿਹੀਆਂ ਗੱਲਾਂ ਉਸਦੇ ਮਨ ਦੇ ਵਿੱਚ ਉਦੋਂ ਤੋਂ ਹੀ ਆਉਣ ਲੱਗ ਪੈਂਦੀਆਂ ਸੀ। ਪਰਿਵਾਰ ਨੇ ਦਿਨ ਰਾਤ ਮਿਹਨਤ ਕੀਤੀ, ਪਰ ਹਾਲਾਤ ਨਹੀਂ ਸੁਧਰੇ। ਲਗਾਤਾਰ ਉਸ ਦੀ ਨਿਰਾਸ਼ਾ ਵੱਧਦੀ ਰਹੀ ਤੇ ਹੁਣ ਉਹ ਰੱਬ ਨੂੰ ਦੋਸ਼ ਦੇਣ ਲੱਗ ਪਿਆ। ਇੱਕ ਦਿਨ ਜਦੋਂ ਉਸ ਦੀ ਪਤਨੀ ਤੇ ਬੱਚੇ ਭੁੱਖੇ ਬੈਠੇ ਸੀ, ਤਾਂ ਉਹਦੇ ਕੋਲ ਉਹਨਾਂ ਨੂੰ ਖਵਾਉਣ ਦੇ ਲਈ ਕੁਝ ਵੀ ਨਹੀਂ ਸੀ। ਉਹ ਆਪਣੇ ਛੋਟੇ ਜਿਹੇ ਖੇਤ ਜਾ ਕੇ ਬੈਠ ਗਿਆ ਕਿ ਹੁਣ ਰੱਬ ਨੇ ਉਸ ਦੀ ਗੱਲ ਕਦੇ ਨਹੀਂ ਸੁਣਨੀ। ਅਜਿਹੀਆਂ ਹੀ ਉਲਝਣਾਂ ਦੇ ਵਿੱਚ ਫਸਿਆ ਹੋਇਆ ਨਿਰਮਲ ਮਹਾਤਮਾ ਕੋਲ ਗਿਆ। ਮਹਾਤਮਾ ਨੂੰ ਸਾਰੇ ਲੋਕ ਰੱਬ ਦਾ ਸੱਚਾ ਭਗਤ ਤੇ ਗਿਆਨ ਦਾ ਭੰਡਾਰ ਮੰਨਦੇ ਸੀ। ਉਹਨਾਂ ਨੇ ਨਿਰਮਲ ਦੀ ਕਹਾਣੀ ਸੁਣੀ ਤੇ ਆਪਣੇ ਸ਼ਾਂਤ ਤੇ ਗਹਿਰੇ ਸੁਰ ਦੇ ਵਿੱਚ ਬੋਲੇ, ਨਿਰਮਲ, ਤੂੰ ਇਹ ਮੰਨਦਾ ਹੈ ਕਿ ਰੱਬ ਤੇਰੇ ਲਈ ਕੁਝ ਚੰਗਾ ਨਹੀਂ ਸੋਚ ਰਿਹਾ, ਪਰ ਕੀ ਤੂੰ ਕਦੇ ਸੋਚਿਆ ਕਿ ਰੱਬ ਸਾਨੂੰ ਉਹ ਨਹੀਂ ਦਿੰਦਾ ਜੋ ਅਸੀਂ ਚਾਹੁੰਦੇ ਹਾਂ, ਸਗੋਂ ਉਹ ਦਿੰਦਾ ਜੋ ਸਾਡੇ ਲਈ ਸਹੀ ਹੁੰਦਾ ਹੈ? ਨਿਰਮਲ ਦੀਆਂ ਅੱਖਾਂ ਦੇ ਵਿੱਚ ਹੰਝੂ ਸੀ ਤੇ ਉਹਦੇ ਚਿਹਰੇ ਤੇ ਪੀੜਾਂ ਦੀਆਂ ਲਕੀਰਾਂ। ਉਸਨੇ ਕਿਹਾ, "ਮਹਾਤਮਾ ਜੀ, ਮੈਂ ਰੱਬ ਤੇ ਭਰੋਸਾ ਕਰਨਾ ਚਾਹੁੰਦਾ, ਪਰ ਜਦੋਂ ਮੈਂ ਆਪਣੇ ਪਰਿਵਾਰ ਨੂੰ ਭੁੱਖਾ ਵੇਖਦਾ ਤਾਂ ਮੇਰਾ ਭਰੋਸਾ ਡਗਮਗਾ ਜਾਂਦਾ।" ਨਿਰਮਲ ਨੇ ਮਹਾਤਮਾ ਨੂੰ ਆਪਣੀ ਪੂਰੀ ਦੁੱਖ ਭਰੀ ਕਹਾਣੀ ਦੱਸ ਦਿੱਤੀ। ਮਹਾਤਮਾ ਸ਼ਾਂਤ ਭਾਵ ਦੇ ਨਾਲ ਨਿਰਮਲ ਦੇ ਵੱਲ ਵੇਖਦੇ ਹੋਏ ਮੁਸਕਰਾਏ ਤੇ ਕਿਹਾ ਕਿ ਜੀਵਨ ਦੇ ਔਖੇ ਹਾਲਾਤਾਂ ਨੂੰ ਅਸੀਂ ਅਕਸਰ ਆਪਣੇ ਨਜ਼ਰੀਏ ਤੋਂ ਵੇਖਦੇ ਹਾਂ ਤੇ ਸੋਚਦੇ ਹਾਂ ਕਿ ਇਹ ਸਿਰਫ ਸਾਡੇ ਨਾਲ ਹੀ ਕਿਉਂ ਹੋ ਰਿਹਾ, ਪਰ ਰੱਬ ਦੀਆਂ ਯੋਜਨਾਵਾਂ ਸਾਡੇ ਤੋਂ ਕਈ ਗੁਣਾ ਵਧੀਆ ਤੇ ਰਹੱਸਮਈ ਹੁੰਦੀਆਂ। ਮੈਂ ਤੈਨੂੰ ਦੋ ਕਹਾਣੀਆਂ ਸੁਣਾਉਂਦਾ ਜੋ ਇਸ ਗੱਲ ਨੂੰ ਡੂੰਘੇ ਤੌਰ ਤੇ ਸਮਝਣ ਦੇ ਵਿੱਚ ਮਦਦ ਕਰਨਗੀਆਂ ਕਿ ਰੱਬ ਹਰ ਕਿਸੇ ਲਈ ਹੀ ਚੰਗਾ ਸੋਚਦਾ ਹੈ। ਕੁਝ ਸਮਾਂ ਪਹਿਲਾਂ ਇੱਕ ਜੰਗਲ ਦੇ ਵਿੱਚ ਇੱਕ ਸ਼ਿਕਾਰੀ ਰਹਿੰਦਾ ਸੀ, ਜੋ ਆਪਣੀ ਜੀਵਿਕਾ ਦੇ ਲਈ ਜੰਗਲ ਦੇ ਜਾਨਵਰਾਂ ਦਾ ਸ਼ਿਕਾਰ ਕਰਦਾ ਸੀ। ਇੱਕ ਦਿਨ ਉਸਨੇ ਬਹੁਤ ਸੋਹਣਾ ਤੇ ਤੇਜ਼ ਤਰਾਰ ਹਿਰਨ ਦੇਖਿਆ। ਉਹ ਬੜਾ ਹੀ ਚਲਾਕ ਤੇ ਸ਼ਕਤੀਸ਼ਾਲੀ ਹਿਰਨ ਸੀ, ਜੋ ਜੰਗਲ ਦੇ ਵਿੱਚ ਆਜ਼ਾਦੀ ਦੇ ਨਾਲ ਦੌੜਦਾ ਸੀ। ਸ਼ਿਕਾਰੀ ਨੇ ਸੋਚਿਆ, ਜੇਕਰ ਉਹ ਇਸ ਹਿਰਨ ਨੂੰ ਫੜ ਲੈਂਦਾ ਹੈ ਤਾਂ ਉਸ ਨੂੰ ਬਹੁਤ ਪੈਸਾ ਮਿਲੇਗਾ। ਸ਼ਿਕਾਰੀ ਆਪਣੀ ਬੰਦੂਕ ਲੈ ਕੇ ਹਿਰਨ ਦੇ ਪਿੱਛੇ ਦੌੜਨ ਲੱਗਿਆ। ਹਿਰਨ ਨੇ ਸ਼ਿਕਾਰੀ ਨੂੰ ਆਉਂਦਾ ਵੇਖਿਆ ਤੇ ਤੇਜ਼ੀ ਦੇ ਨਾਲ ਦੌੜਿਆ। ਸ਼ਿਕਾਰੀ ਨੇ ਕਈ ਵਾਰ ਹਿਰਨ ਦੇ ਉੱਪਰ ਨਿਸ਼ਾਨਾ ਸਾਧਿਆ, ਪਰ ਹਰ ਵਾਰ ਹਿਰਨ ਉਸ ਦੀ ਬੰਦੂਕ ਦੇ ਨਿਸ਼ਾਨੇ ਤੋਂ ਬਚ ਜਾਂਦਾ ਸੀ। ਸ਼ਿਕਾਰੀ ਨੇ ਜੰਗਲ ਦੇ ਕਈ ਹਿੱਸਿਆਂ ਦੇ ਵਿੱਚ ਜਾਲ ਲਗਾਇਆ, ਪਰ ਹਰ ਵਾਰ ਹਿਰਨ ਉਹਨਾਂ ਜਾਲਾਂ ਤੋਂ ਬਾਹਰ ਨਿਕਲ ਜਾਂਦਾ। ਅਜਿਹਾ ਹੁੰਦਾ ਰਿਹਾ ਜਿਵੇਂ ਕੋਈ ਅਣਦੇਖੀ ਸ਼ਕਤੀ ਹਿਰਨ ਦੀ ਰੱਖਿਆ ਕਰ ਰਹੀ ਹੋਵੇ। ਸ਼ਿਕਾਰੀ ਹੈਰਾਨ ਸੀ, ਪਰ ਉਸਨੇ ਹਾਰ ਨਹੀਂ ਮੰਨੀ। ਉਹ ਲਗਾਤਾਰ ਹਿਰਨ ਦਾ ਪਿੱਛਾ ਕਰਦਾ ਰਿਹਾ। ਇੱਕ ਦਿਨ ਆਖਿਰਕਾਰ ਹਿਰਨ ਇੱਕ ਜਾਲ ਦੇ ਵਿੱਚ ਫਸ ਗਿਆ। ਸ਼ਿਕਾਰੀ ਬੜਾ ਖੁਸ਼ ਹੋਇਆ ਤੇ ਦੌੜ ਕੇ ਹਿਰਨ ਦੇ ਕੋਲ ਗਿਆ, ਪਰ ਜਿਵੇਂ ਹੀ ਉਸਨੇ ਆਪਣੀ ਬੰਦੂਕ ਚੁੱਕੀ, ਬੰਦੂਕ ਨੇ ਕੰਮ ਕਰਨਾ ਬੰਦ ਕਰ ਦਿੱਤਾ। ਸ਼ਿਕਾਰੀ ਨੇ ਉਸ ਨੂੰ ਕਈ ਵਾਰ ਚਲਾਉਣ ਦੀ ਕੋਸ਼ਿਸ਼ ਕੀਤੀ, ਪਰ ਬੰਦੂਕ ਤੋਂ ਕੋਈ ਗੋਲੀ ਨਹੀਂ ਚੱਲੀ। ਉਹ ਹੈਰਾਨ ਸੀ, ਪਰ ਫਿਰ ਉਸਨੇ ਸੋਚਿਆ ਕਿ ਉਹ ਹਿਰਨ ਨੂੰ ਆਪਣੇ ਹੱਥਾਂ ਦੇ ਨਾਲ ਫੜ ਲਵੇਗਾ। ਜਿਵੇਂ ਹੀ ਸ਼ਿਕਾਰੀ ਹਿਰਨ ਦੇ ਵੱਲ ਵਧਿਆ ਤਾਂ ਹਿਰਨ ਅਚਾਨਕ ਹੀ ਜਾਲ ਤੋਂ ਛੁੱਟ ਗਿਆ ਤੇ ਤੇਜ਼ੀ ਦੇ ਨਾਲ ਫਿਰ ਤੋਂ ਭੱਜ ਗਿਆ। ਸ਼ਿਕਾਰੀ ਜਿੱਦੀ ਸੀ, ਉਸਨੇ ਫਿਰ ਉਸ ਦਾ ਪਿੱਛਾ ਕੀਤਾ। ਹੁਣ ਸ਼ਿਕਾਰੀ ਪਿੱਛਾ ਹੋਰ ਤੇਜ਼ੀ ਦੇ ਨਾਲ ਕਰ ਰਿਹਾ ਸੀ। ਉਹ ਆਪਣੇ ਲਕਸ਼ ਨੂੰ ਹਾਸਲ ਕਰਨ ਦੇ ਲਈ ਅੰਨ੍ਹਾ ਦੌੜ ਰਿਹਾ ਸੀ। ਭੱਜਦੇ ਭੱਜਦੇ ਹਿਰਨ ਇੱਕ ਡੂੰਘੇ ਖੱਡੇ ਦੇ ਕੋਲ ਜਾ ਪਹੁੰਚਿਆ ਤੇ ਉਹਦੇ ਵਿੱਚ ਜਾ ਕੇ ਡਿੱਗ ਗਿਆ। ਸ਼ਿਕਾਰੀ ਨੇ ਸੋਚਿਆ ਕਿ ਹੁਣ ਉਸ ਦੀ ਜਿੱਤ ਪੱਕੀ ਹੈ। ਉਸਨੇ ਤੁਰੰਤ ਜਾਲ ਕੱਢ ਕੇ ਹਿਰਨ ਉੱਤੇ ਸੁੱਟਣ ਦੀ ਕੋਸ਼ਿਸ਼ ਕੀਤੀ, ਪਰ ਅਚਾਨਕ ਉਸ ਨੂੰ ਜੰਗਲ ਦੇ ਵਿੱਚ ਸ਼ੇਰ ਦੀ ਦਹਾੜ ਸੁਣਾਈ ਦਿੱਤੀ।
ਸ਼ਿਕਾਰੀ ਦਾ ਦਿਲ ਇੱਕਦਮ ਡਰ ਗਿਆ ਤੇ ਉਹਨੇ ਦੇਖਿਆ ਕਿ ਇੱਕ ਖੂੰਖਾਰ ਸ਼ੇਰ ਅੱਗੇ ਆ ਰਿਹਾ ਹੈ। ਸ਼ਿਕਾਰੀ ਇਹ ਵੇਖ ਕੇ ਪਾਣੀ ਪਾਣੀ ਹੋ ਗਿਆ। ਉਹਨੂੰ ਪਤਾ ਸੀ ਕਿ ਜੇਕਰ ਉਸਨੇ ਹੁਣ ਹਿਰਨ ਨੂੰ ਫੜਿਆ ਤਾਂ ਸ਼ੇਰ ਉਸ ਨੂੰ ਨਹੀਂ ਛੱਡੇਗਾ। ਆਖਿਰਕਾਰ ਸ਼ਿਕਾਰੀ ਨੇ ਆਪਣੀ ਜਾਨ ਬਚਾਉਣ ਦੇ ਲਈ ਹਿਰਨ ਨੂੰ ਉੱਥੇ ਹੀ ਛੱਡ ਦਿੱਤਾ ਤੇ ਤੇਜ਼ੀ ਦੇ ਨਾਲ ਭੱਜ ਗਿਆ। ਉਸ ਨੂੰ ਸਮਝ ਆ ਗਿਆ ਕਿ ਕੁਦਰਤ ਤੇ ਰੱਬ ਦੀ ਯੋਜਨਾ ਉਹਦੇ ਵੱਸ ਤੋਂ ਬਾਹਰ ਹੈ। ਉਹ ਕਿੰਨੀ ਵੀ ਕੋਸ਼ਿਸ਼ ਕਰੇ, ਰੱਬ ਕਿਸੇ ਦੀ ਰੱਖਿਆ ਕਰਨ ਦਾ ਫੈਸਲਾ ਜੇਕਰ ਕਰਦਾ ਹੈ ਤਾਂ ਉਸ ਨੂੰ ਕਦੇ ਵੀ ਕੋਈ ਨੁਕਸਾਨ ਨਹੀਂ ਹੁੰਦਾ। ਇਹ ਕਹਾਣੀ ਸੁਣ ਕੇ ਨਿਰਮਲ ਦਾ ਮਨ ਸ਼ਾਂਤ ਹੋ ਗਿਆ। ਉਸ ਦੀਆਂ ਅੱਖਾਂ ਦੇ ਵਿੱਚ ਚਮਕ ਸੀ ਤੇ ਉਸ ਦੇ ਦਿਲ ਨੂੰ ਕੁਝ ਹਲਕਾਪਨ ਮਹਿਸੂਸ ਹੋਇਆ। ਮਹਾਤਮਾ ਨੇ ਨਿਰਮਲ ਦੇ ਵੱਲ ਵੇਖਦੇ ਹੋਏ ਕਿਹਾ ਕਿ ਜੀਵਨ ਦੇ ਵਿੱਚ ਕਈ ਵਾਰ ਅਜਿਹਾ ਹੁੰਦਾ ਹੈ ਕਿ ਅਸੀਂ ਇਹ ਸਮਝ ਹੀ ਨਹੀਂ ਪਾਉਂਦੇ ਕਿ ਰੱਬ ਨੇ ਸਾਡੇ ਲਈ ਕੀ ਸੋਚਿਆ। ਸ਼ਿਕਾਰੀ ਦੀ ਤਰ੍ਹਾਂ ਅਸੀਂ ਵੀ ਆਪਣੇ ਟੀਚਿਆਂ ਦੇ ਪਿੱਛੇ ਭੱਜਦੇ ਰਹਿੰਦੇ ਹਾਂ, ਬਿਨਾਂ ਇਹ ਸੋਚੇ ਕਿ ਰੱਬ ਦੀ ਯੋਜਨਾ ਕੁਝ ਹੋਰ ਹੋ ਸਕਦੀ ਹੈ। ਰੱਬ ਦੀ ਛਤਰ ਛਾਇਆ ਦੇ ਵਿੱਚ ਸੀ ਤੇ ਜਦੋਂ ਤੱਕ ਰੱਬ ਚਾਹੁੰਦਾ, ਸ਼ਿਕਾਰੀ ਉਸ ਨੂੰ ਕਦੇ ਵੀ ਨਹੀਂ ਫੜ ਸਕਦਾ ਸੀ। ਰੱਬ ਹਰ ਕਿਸੇ ਦੇ ਜੀਵਨ ਦੀ ਦਿਸ਼ਾ ਨੂੰ ਕੰਟਰੋਲ ਕਰਦਾ ਹੈ, ਚਾਹੇ ਉਹ ਇਨਸਾਨ ਹੋਵੇ ਜਾਂ ਫਿਰ ਜਾਨਵਰ। ਸਾਨੂੰ ਸਿਰਫ ਉਸ ਦੀ ਯੋਜਨਾ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ। ਮਹਾਤਮਾ ਨੇ ਦੂਜੀ ਕਹਾਣੀ ਸੁਣਾਈ ਤੇ ਦੂਜੀ ਕਹਾਣੀ ਦੇ ਵਿੱਚ ਮਹਾਤਮਾ ਜੀ ਨੇ ਕੀ ਕੁਝ ਦੱਸਿਆ, ਇਹ ਆਪਾਂ ਅਗਲੇ ਐਪੀਸੋਡ ਦੇ ਵਿੱਚ ਜਾਣਾਂਗੇ। ਫਿਲਹਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਾਡੇ ਚੈਨਲ shabad guru ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਬੈਲ ਆਈਕਨ ਵਾਲੀ ਘੰਟੀ ਨੂੰ ਵੀ ਜ਼ਰੂਰ ਦਬਾ ਦਿਓ, ਤਾਂ ਜੋ ਹਰੇਕ ਵੀਡੀਓ ਦਾ, ਹਰੇਕ ਕਥਾ ਦਾ ਨੋਟੀਫਿਕੇਸ਼ਨ ਤੁਹਾਡੇ ਫੋਨਾਂ ਦੇ ਵਿੱਚ ਆਟੋਮੈਟਿਕ ਆ ਜਾਵੇ, ਜਿਸ ਨਾਲ ਤੁਸੀਂ ਤਮਾਮ ਵੀਡੀਓਜ਼ ਦਾ ਮਜ਼ਾ ਲੈ ਸਕੋ।